ਤੇ ਗਾਇਸ, ਅੱਜ ਖਾਈਏ ਮਟਰ ਪਨੀਰ। ਬਹੁਤ ਸਾਰਿਆਂ ਨੇ ਖਾਧਾ ਹੋਏਗਾ, ਪਰ ਮੈਂ ਜਿਵੇਂ ਬਣਾਉਂਦੀ ਉਵੇਂ ਨਹੀਂ ਖਾਧਾ। ਇਹਦੇ ਵਿੱਚ ਮੈਂ ਪਾਈ ਆ ਪਨੀਰ ਅਤੇ ਅੱਧਾ ਕਿਲੋ ਮਟਰ ਅਤੇ ਇੱਕ ਛੋਟਾ ਜਿਹਾ ਮੀਡੀਅਮ ਸਾਈਜ਼ ਦਾ ਆਲੂ ਲਿਆ। ਅਤੇ ਗਾਇਸ, ਮੈਂ ਪਿਆਜ਼, ਅਦਰਕ, ਲਸਣ ਅਤੇ ਹਰੀਆਂ ਮਿਰਚਾਂ ਤਿੰਨ ਗ੍ਰਾਇੰਡ ਕਰਤੀਆਂ ਅਤੇ ਗ੍ਰਾਇੰਡ ਕਰਕੇ ਆਪਾਂ ਹੁਣ ਤੜਕਾ ਲਾ ਲਾਂਗੇ। ਅਤੇ ਕੁੱਕਰ 'ਚ ਮੈਂ ਤੜਕਾ ਲਾਉਣ ਲੱਗੀ ਹਾਂ, ਥੋੜ੍ਹਾ ਜਿਹਾ ਰਿਫਾਇੰਡ ਪਾ ਕੇ ਅਤੇ ਥੋੜ੍ਹਾ ਜਿਹਾ ਜੀਰਾ ਪਾਇਆ ਅਤੇ ਇਹਨੂੰ ਤੜਕਾ ਲਾ ਲਿਆ। ਚਾਰ ਪੰਜ ਮਿੰਟ ਭੁੰਨ ਲਿਆ ਮਸਾਲੇ ਨੂੰ ਅਤੇ ਟਮਾਟਰ ਟਮਾ ਵਗੈਰਾ ਪਹਿਲੇ ਪਾਤਾ ਸੀ। ਹੁਣ ਆਲੂ ਮੈਂ ਬਰੀਕ ਬਰੀਕ ਕੱਟਿਆ ਸੀ, ਉਹ ਪਾਉਣ ਲੱਗੀ ਹਾਂ। ਅਤੇ ਮਟਰ ਮੈਂ ਪੰਜ ਮਿੰਟ ਗਰਮ ਪਾਣੀ 'ਚ ਗਰਮ ਕਰ ਲਏ ਸੀ, ਧੋ ਲਏ ਸੀ ਗਰਮ ਪਾਣੀ 'ਚ ਅਤੇ ਉਸ ਤੋਂ ਬਾਅਦ ਮੈਂ ਪਾ ਤੇ। ਅਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਵਿੱਚ ਸੁੱਕੇ ਮਸਾਲੇ ਵੀ ਨਾਲ ਹੀ ਪਾ ਤੇ ਮੈਂ, ਹਲਦੀ, ਲੂਣ ਅਤੇ ਗਰਮ ਮਸਾਲਾ ਪਾ ਕੇ ਅਤੇ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ। ਅਤੇ ਗਾਇਸ, ਪਨੀਰ ਵੀ ਜਿਹੜਾ ਬਾਅਦ ਵਿੱਚ ਪਾਵਾਂਗੇ, ਇਹਨੂੰ ਵੀ ਮੈਂ ਪਨੀਰ ਨੂੰ ਵੀ ਗਰਮ ਪਾਣੀ ਵਿੱਚ ਪੰਜ ਮਿੰਟ ਭਿਗੋ ਕੇ ਰੱਖ ਲਿਆ। ਅਤੇ ਗਾਇਸ, ਦੇਖੋ ਜੀ, ਇਹਨੂੰ ਚੰਗੀ ਤਰ੍ਹਾਂ ਭੁਨਾਈ ਕਰ ਲਈ ਆਪਾਂ ਪੰਜ ਕੁ ਮਿੰਟ ਭੁਨਾਈ ਕਰਕੇ ਅਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ, ਜਿੰਨਾ ਕਿ ਤੁਸੀਂ ਤਰੀ ਰੱਖਣਾ ਚਾਹੁੰਦੇ ਹੋ ਅਤੇ ਉਨੇ ਕੁ ਪਾਣੀ ਪਾ ਕੇ ਅਤੇ ਆਪਣਾ ਕੁੱਕਰ ਨੂੰ ਬੰਦ ਕਰ ਦਿਓ। ਇੱਧਰ ਮੈਂ ਆਟਾ ਗੁੰਨ ਲਿਆ ਉਨੀ ਦੇਰ 'ਚ ਅਤੇ ਤਿੰਨ ਵਿਸਲਾਂ ਤੋਂ ਬਾਅਦ ਮੈਂ ਕੁੱਕਰ ਖੋਲ੍ਹਿਆ ਅਤੇ ਉਸ ਤੋਂ ਬਾਅਦ ਮੈਂ ਪਾ ਤਾ ਪਨੀਰ। ਛੋਟੇ ਛੋਟੇ ਟੁਕੜਿਆਂ 'ਚ ਕੱਟ ਲਿਆ ਸੀ ਅਤੇ ਉਹ ਪਾ ਤਾ ਮੈਂ ਪਨੀਰ। ਅਤੇ ਇਸ ਤੋਂ ਬਾਅਦ ਆਪਾਂ ਬੰਦ ਕਰਕੇ ਰੱਖ ਦਾਂਗੇ ਪੰਜ ਮਿੰਟ ਤੱਕ। ਪੰਜ ਮਿੰਟ ਤੋਂ ਬਾਅਦ ਆਪਣੀ ਸਬਜ਼ੀ ਹੋ ਜਾਏਗੀ ਤਿਆਰ। ਸਬਜ਼ੀ is ready.